ਫਤਿਹ ਕਰਕੇ ਬਨੂੜ ਨੂੰ ਬੰਦੇ ਨੇ, ਹੋ ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਤੈਂ ਭੱਜ ਜਾਵਣਾ ਉਹ ਕੰਗਣਾ ਕੱਚ ਦਿਆ। ਫਤਿਹ ਕਰਕੇ ਬਨੂੜ ਨੂੰ ਬੰਦੇ ਨੇ ਚਿੱਠੀ ਸੂਬੇ ਸਰਹੰਦ ਵੱਲ ਪਾਈ, ਉੱਤੇ ਲਿਖਿਆ ਹਵਾਲ ਸਾਰਾ ਖੋਲ ਕੇ, ਜਿਹੜੀ ਜ਼ਾਲਮਾਂ ਨੇ ਕੀਤੀ ਕਾਰਵਾਈ। ਬੱਚੇ ਗੁਰਾਂ ਦੇ ਚਿਣਾਏ ਵਿੱਚ ਨੀਹਾਂ ਦੇ, ਨੀਹਾਂ ਦੇ, ਕਿਹੜੀ ਪਾਜਿਆ ਤੈਂ ਕੀਤੀ ਸੀ ਦਨਾਈ। ਹੋ ਬੱਚੇ ਗੁਰਾਂ ਦੇ ਚਿਣਾਏ ਵਿੱਚ ਨੀਹਾਂ ਦੇ, ਕਿਹੜੀ ਪਾਜਿਆ ਤੈਂ ਕੀਤੀ ਸੀ ਦਨਾਈ। ਵੈਰ ਲੈਣ ਨੂੰ ਹੈ ਖਾਲਸਾ ਆ ਗਿਆ, ਨੇੜੇ ਦੂਰੋਂ ਹੁਣ ਹਮਸਾਈ। ਬਾਲ ਬੱਚਾ ਤੇਰਾ ਕੋਲੂ ਵਿੱਚ ਪੀੜ ਕੇ, ਪੀੜ ਕੇ, ਚਾਹੁੰਦਾ ਖਾਲਸਾ ਪਿਆਸ ਬੁਝਾਈ। ਹੋ ਬਾਲ ਬੱਚਾ ਤੇਰਾ ਕੋਲੂ ਵਿੱਚ ਭੀੜ ਕੇ, ਚਾਹੁੰਦਾ ਖਾਲਸਾ ਪਿਆਸ ਬੁਝਾਈ। ਉਹ ਤਕੜੇ ਹੋ ਜੋ ਮੁਗਲਾਂ ਦੇ ਬੇਟਿਓ, ਬੇਟਿਓ, ਬੰਦੇ ਕੀਤੀ ਜੇ ਸਰਹੰਦ ਤੇ ਚੜਾਈ। ਹੋ ਲੈ ਕੇ ਆ ਗਿਆ ਮੈਂ ਆਇਆ ਦਸਮੇਸ਼ ਤੋਂ, ਗੁਰੂ ਦਸਵੇਂ ਦਾ ਹੁਕਮ ਵਜਾਉਣਾ, ਨਹੀਂ ਜ਼ਾਲਮ ਪੰਜਾਬ ਵਿੱਚ ਛੱਡਣਾ, ਤੇਰਾ ਸੂਬਿਆ ਮੈਂ ਤੁਖਮ ਗਮਾਉਣਾ। ਹੋ ਜਿਹੜੇ ਜ਼ਾਲਮਾਂ ਤੈਂ ਜ਼ੁਲਮ ਕਮਾਏ ਨੇ, ਕਮਾਏ ਨੇ, ਤੈਨੂੰ ਕੀਤੀਆਂ ਦਾ ਫਲ ਭੁਗਤਾਉਣਾ।
ਜਿਹੜੇ ਜ਼ਾਲਮਾਂ ਤੈਂ ਜ਼ੁਲਮ ਕਮਾਏ ਨੇ, ਤੈਨੂੰ ਕੀਤਿਆਂ ਦਾ ਫਲ ਭੁਗਤਾਉਣਾ। ਜਿੰਨਾ ਚਿਰ ਨਾ ਬਦਲਾ ਲੈ ਲਵੇ ਰੱਜ ਰੱਜ ਖਾਲਸੇ, ਜਿੰਨਾ ਚਿਰ ਨਾ ਬਦਲਾ ਲੈ ਲਵੇ ਰੱਜ ਰੱਜ ਖਾਲਸੇ ਨਾਲ ਮੂੰਹ ਪਾਉਣਾ। ਜਦੋਂ ਖਾਲਸੇ ਦੇ ਹੱਥ ਵਿੱਚ ਆ ਗਿਓ ਆ ਗਿਓ, ਤੈਨੂੰ ਪਾਜੀਆ ਨਾ ਕਿਸੇ ਨੇ ਛਡਾਉਣਾ। ਹੋ ਜਿੰਨਾ ਚਿਰ ਨਾ ਬਦਲਾ ਲੈ ਲਵੇ ਰੱਜ ਰੱਜ ਖਾਲਸੇ ਨਾਲ ਮੂੰਹ ਪਾਉਣਾ। ਜਦੋਂ ਖਾਲਸੇ ਦੇ ਹੱਥ ਵਿੱਚ ਆ ਗਿਆ, ਤੈਨੂੰ ਬਾਜੀਏ ਨਾ ਕਿਸੇ ਨੇ ਛਡਾਉਣਾ। ਤੇਰਾ ਬਲ ਮੈਂ ਮੈਦਾਨ ਵਿੱਚ ਵੇਖਣਾ ਵੇਖਣਾ, ਚੌਥੇ ਰੋਜ਼ ਨੂੰ ਸਰਹੰਦ ਉੱਤੇ ਆਉਣਾ।